ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਪੰਜ ਭੂਤ ਸਰੀਰ ਤਿਆਗਣ ਤੋਂ ਪਹਿਲਾਂ ਜਿਹੜੇ ਬਚਨ ਕੀਤੇ ਨੇ, ਰਾਮਕਲੀ 7 ਦੇ ਵਿੱਚ ਆਉਂਦੇ ਨੇ, ਤੇ ਉੱਥੇ ਬਚਨ ਆਉਂਦਾ ਹੈ, ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ Kirtan ਕਰਿਓ ਨਿਰਬਾਣ ਜੀਓ। ਆ ਹੋਰ ਕੁਛ ਨਾ ਕਰਿਓ ਜਿਹੜਾ ਦੁਨੀਆ ਕਰਦੀ ਹੈ। ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਕਿ ਹੁਣ ਮਕਾਨੇ ਵੀ ਕਿਰਾਏ ਤੇ ਆਉਂਦੀਆਂ ਕਈ ਲੇਡੀਜ਼। ਲੈ ਉਹ ਬੜਾ ਸੋਹਣਾ ਕਹਿੰਦੇ ਰੋਂਦੀਆਂ, ਉਹਨਾਂ ਨੇ ਬੜਾ ਪਿੱਟਣਾ ਪੁੱਟਣਾ ਸਿੱਖਿਆ ਹੁੰਦਾ। ਲੈ ਅੱਗੇ ਤੇ ਦੂਜੇ ਕੰਮਾਂ ਵਾਸਤੇ ਲਿਆਉਂਦੇ ਸੀ, ਹੁਣ ਕਹਿੰਦੇ ਕਿਸੇ ਦਾ ਜੇ ਬਜ਼ੁਰਗ ਚੜ੍ਹਾਈ ਕਰੇ ਵੀ ਆਪਾਂ ਕਾਹਨੂੰ ਰੋਣਾ। ਲੈ ਦੱਸੋ, ਹੈਂ, ਕਹਿੰਦੇ ਰੋਣ ਵਾਲੀਆਂ ਮਕਾਨ ਮਿਲ ਜਾਂਦੀਆਂ, ਉਹਨਾਂ ਦਾ ਬੜੇ ਸੈੱਟ ਹੱਥ। ਲੈ ਦੱਸੋ, ਮੈਂ ਤਾਂ ਹੈਰਾਨ ਹੋ ਗਿਆ ਵੀ ਆਹ ਕੀ ਬਣ ਰਿਹਾ ਦੁਨੀਆ ਤੇ। ਸਾਧ ਸੰਗਤ ਤੇ ਗੁਰਮਤਿ ਵਿੱਚ ਸੱਚੇ ਪਾਤਸ਼ਾਹ ਨੇ ਸਾਡੇ ਤੇ ਬਹੁਤ ਕਿਰਪਾ ਕੀਤੀ ਹੈ ਸਾਧ ਸੰਗਤ ਜੀ। ਆ ਜਦੋਂ ਕੋਈ ਚੜ੍ਹਾਈ ਕਰ ਜਾਂਦਾ ਨਾ, ਤੇ ਉੱਥੇ ਉਹ ਜਦੋਂ ਮੁੜਦੇ ਆ ਤੇ ਡੱਕਾ ਸੁੱਟਦੇ ਆ ਤੋੜ ਕੇ। ਇਹ ਵੀ ਗੁਰਮਤਿ ਵਿੱਚ ਨਹੀਂ। ਨਾ ਰਾਜ ਕਿਸੇ ਨੂੰ ਰੱਖਣਾ, ਨਾ ਭਾਂਡੇ ਭੰਨਣੇ ਕਰਨੇ, ਨਾ, ਬਿਲਕੁਲ ਨਹੀਂ। ਇਹ ਪਹਿਲੇ ਸਮੇਂ ਵਿੱਚ ਕੀ ਸੀ, ਜਿਹੜਾ ਇਹ ਸੀ ਕਿ ਪਹਾੜ ਵਾਲੇ ਪਾਸੇ ਸਿਰ ਕਰੋ ਜੇ ਕੋਈ ਚੜ੍ਹਾਈ ਕਰ ਗਿਆ। ਇਹ ਕੋਈ ਭਰਮ ਨਹੀਂ ਸੀ। ਇਹਦੇ ਵਿੱਚ ਇੱਕ ਗੱਲ ਹੈ ਕਿ ਜਿਵੇਂ ਸਾਡਾ ਸਿਰ ਹੈ ਨਾ, ਤੇ ਜਦੋਂ ਇਹ ਉੱਤਰ ਦੱਖਣ ਇਸੇ ਤਰ੍ਹਾਂ ਸਿਰ ਵਿੱਚ ਉੱਤਰ ਥੱਲੇ ਦੱਖਣ, ਵੀ ਜੇ ਇਹਦੇ ਵਿੱਚ ਕੋਈ ਜਰਾ ਜਿੰਨਾ ਵੀ ਜੀਵਨ ਹੋਏਗਾ ਤੇ ਪਹਾੜ ਨੂੰ ਸਿਰ ਕਰੋ, ਥੋੜ੍ਹੀ ਹਿਲਜੁਲ ਹੋ ਜਾਏਗੀ। ਆਮ ਬਹੁਤ ਸਾਰੇ ਜਿਹੜੇ ਆ ਪਹਾੜ ਵਾਲੇ ਪਾਸੇ ਸਿਰ ਕਰਕੇ ਨਹੀਂ ਸੌਂਦੇ, ਭਰਮ ਨਹੀਂ, ਇਹ ਵੈਸੇ ਹੈ ਕੁਦਰਤੀ। ਉਹ ਤਾਂ ਕਰਦੇ ਸੀ, ਭਾਂਡਾ ਤਾਂ ਭੰਨਦੇ ਸਨ ਉਹ ਬਈ ਦੱਬ ਕੇ ਕੰਨਾਂ ਕੋਲ ਖੜਾਕ ਹੋ ਜਾਏਗਾ ਜੇ ਕਿਤੇ ਬਾਈ ਚਾਂਸ, ਕਿਉਂਕਿ ਉਸ ਵੇਲੇ ਅੱਜ ਕੱਲ੍ਹ ਵਾਂਗ ਟੀ ਨਹੀਂ ਸੀ, ਡਾਕਟਰ ਦੱਸ ਨਹੀਂ ਸਕਦੇ ਭਈ ਭਾਈ ਕੋਈ ਹੋਏਗਾ ਤੇ ਉਹ ਥੋੜ੍ਹੀ ਬਹੁਤ ਹਿਲਜੁਲ ਹੋਊ, ਹੋਰ ਕੋਈ ਨਹੀਂ ਸੀ। ਪਰ ਇਹ ਗੁਰਮਤਿ ਵਿੱਚ ਇਹ ਚੀਜ਼ਾਂ ਨਹੀਂ, ਸਾਧ ਸੰਗਤ ਮਹਾਰਾਜ ਨੇ ਕਿਰਪਾ ਕੀਤੀ। ਡੱਕਾ ਤੋੜ ਕੇ ਸੁੱਟਣ ਦਾ ਮਤਲਬ ਸੀ ਵੀ ਤੇਰਾ ਸਾਡਾ ਹੁਣ ਤੱਕ ਸੀ ਨਾ, ਅੱਜ ਤੋਂ ਤੂੰ ਸਾਡਾ ਨਾ ਅਸੀਂ ਤੇਰੇ। ਲੈ ਆਹ ਹੈ ਸਾਥ। ਡੱਕਾ ਤੋੜ ਕੇ ਸੁੱਟਣ ਦਾ ਮਤਲਬ ਇਹ ਹੁੰਦਾ, ਆਹ ਹੱਥ 'ਚ ਨਹੀਂ ਫੜਾਉਂਦੇ ਕਈ ਵਾਰੀ ਡੱਕਾ, ਕਈ ਮੇਰੇ ਹੱਥ ਫੜਾ ਦੇ ਕਿਤੇ, ਜੇ ਮੈਂ ਨਹੀਂ ਸੁੱਟਣਾ, ਬਾਕੀ ਸਾਰੇ ਫੜ ਫੜ ਸੁੱਟੀ ਜਾਂਦੇ ਆ। ਤੇ ਕਿਤੇ ਜਾਣਾ ਪੈਂਦਾ ਸਾਨੂੰ, ਕਿਤੇ ਗੁਰਸਿੱਖ ਕਈ ਚੜ੍ਹਾਈ ਕਰਦੇ ਆ, ਸੰਗਤ ਦੇ ਆ, ਹੋਰ ਹੈ ਭਾਈ, ਉਹ ਵੰਡਣ ਲੱਗ ਪੈਂਦੇ ਆ, ਮੇਰੇ ਹੱਥ 'ਚ, ਮੈਂ ਕਿਹਾ ਨਾ ਮੈਂ ਨਹੀਂ ਸੁੱਟਦਾ ਭਾਈ।
ਇਹ ਗੱਲ ਕੀ ਹੋਈ? ਅਸੀਂ ਉਸ ਸਤਿਗੁਰੂ ਦੇ ਸੇਵਕ ਹਾਂ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ, ਓਏ ਜਵੰਦੇ ਵਿਛੜੇ ਓਏ ਮੋਇਆ ਨਾ ਜਾਈ ਛੋੜ। ਤੇ ਸਤਿਗੁਰ ਨੇ ਬਾਣੀ ਵਿੱਚ ਬਖਸ਼ਿਸ਼ ਕੀਤਾ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਅੰਤੇ ਸਤਿਗੁਰੂ ਬੋਲਿਆ, ਮੈਂ ਪਿੱਛੇ Kirtan ਕਰਿਓ ਨਿਰਬਾਣ ਜੀਓ। Kirtan ਸਾਧ ਸੰਗਤ ਜੀ, ਕਲਯੁਗ ਮੈਂ Kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਉਸ ਵਾਹਿ ਦੀ ਸਿਫਤ ਸਲਾਹ ਵਿੱਚ ਜੁੜਨਾ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਇਉਂ ਸਾਡੇ ਤੇ ਕਿਰਪਾ ਕਰਕੇ ਸਾਨੂੰ ਸਮਝਾਉਂਦੇ ਆ। ਆਓ ਗੁਣ ਗੋਵਿੰਦ ਜੀ ਦੇ ਗਾਲੀਏ, ਕਲ ਵਿੱਚ ਇਹੋ ਪੁੰਨ ਹੈ। ਆਓ ਗੁਣ ਗੋਵਿੰਦ ਜੀ ਦੇ ਗਾਲੀਏ, ਕਲ ਵਿੱਚ ਇਹੋ ਪੁੰਨ ਹੈ।
ਗੋਬਿੰਦ ਜੀ ਦੇ ਗਾਲੀਏ, ਕਲ ਵਿੱਚ ਇਹੋ ਪੁੰਨ ਹੈ।